ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ ਢਿਲਵਾਂ ਟੋਲ ਪਲਾਜ਼ਾ ਮੁਕਤ ਕਰਾਇਆ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਕਪੂਰਥਲਾ ਅਤੇ ਬਲਾਕ ਕਰਤਾਰਪੁਰ ਵੱਲੋਂ ਢਿਲਵਾਂ ਟੋਲ ਪਲਾਜ਼ਾ ਜ਼ਿਲ੍ਹਾ ਕਪੂਰਥਲਾ, ਜੋ ਕਿ ਅੰਮ੍ਰਿਤਸਰ ਦਿੱਲੀ ਨੈਸ਼ਨਲ ਹਾਈਵੇ ਰੋਡ ਤੇ ਸਥਿਤ ਹੈ, ਉਸ ਨੂੰ ਫ੍ਰੀ ਕਰਵਾਇਆ ਗਿਆ। ਟੋਲ ਪਲਾਜ਼ਾ ਉਹਨਾਂ ਦੱਸਿਆ ਕਿ 22 ਫਰਵਰੀ ਰਾਤ 12 ਵਜੇ ਤੱਕ ਮੁਫਤ 'ਚ ਰਹੇਗਾ। ਇਸ ਮੌਕੇ ਰੋਸ ਦੇ ਚੱਲਦਿਆਂ ਕਿਸਾਨ ਆਗੂ ਜਸਵੀਰ ਸਿੰਘ ਲਿੱਟਾ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਜਾ ਰਹੇ ਵਤੀਰੇ ਦਾ ਖਾਮਿਆਜ਼ਾ ਆਉਣ ਵਾਲੇ ਸਮੇਂ ਦੌਰਾਨ ਕੇਂਦਰ ਨੂੰ ਭੁਗਤਣਾ ਪਵੇਗਾ ਤੇ ਕੇਂਦਰ ਸਰਕਾਰ ਨੇ ਹਮੇਸ਼ਾ ਹੀ ਕਿਸਾਨ ਮਾਰੂ ਨੀਤੀਆਂ ਅਪਣਾ ਕੇ ਕਿਸਾਨਾਂ ਦੇ ਮਤਰਈ ਮਾਂ ਵਾਲਾ ਸਲੂਕ ਕੀਤਾ। ਇਸ ਮੌਕੇ ਹੋਰ ਗੱਲਬਾਤ ਕਰਦਿਆਂ ਕਿਸਾਨ ਆਗੂਆਂ ਨੇ ਕੀ ਆਖਿਆ?
ਮੈਂ ਜਸਵੀਰ ਸਿੰਘ ਲਿੱਟਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਕਪੂਰਥਲਾ। ਅੱਜ ਅਸੀਂ ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਹਾਈਵੇ ਆ, ਉਹਦੇ ਉੱਪਰ ਜਿਹੜਾ ਢਿਲਵਾਂ ਟੋਲ ਪਲਾਜ਼ੇ ਸਾਡੇ ਜ਼ਿਲ੍ਹਾ ਕਪੂਰਥਲਾ 'ਚ ਆਉਂਦਾ ਆ, ਉਹਨੂੰ ਅਸੀਂ 20, 21, 22 ਫਰਵਰੀ ਤੱਕ ਜਿਹੜਾ ਬੰਦ ਕੀਤਾ ਆ। ਜੇ ਉਸ ਤੋਂ ਅੱਗੇ ਸਾਨੂੰ ਕੋਈ ਸੰਯੁਕਤ ਮੋਰਚੇ ਦੀ ਕਾਲ ਜਾਂ ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਦਾ, ਕਾਦੀਆਂ ਸਾਹਿਬ ਦਾ ਮੈਸੇਜ ਆਇਆ, ਫਿਰ ਆਪਾਂ ਇਸ ਨੂੰ ਕੋਈ ਲੰਬਾ ਵੀ ਲੈ ਕੇ ਜਾਵਾਂਗੇ, ਕਿਉਂਕਿ ਸਾਡੀ ਜਿਹੜੀ ਆਲ ਇੰਡੀਆ ਦੀ ਜਿਹੜੀ ਮੀਟਿੰਗ ਆ, ਉਹ ਦਿੱਲੀ 'ਚ ਹੋ ਰਹੀ ਆ। ਕੁਝ ਸੰਯੁਕਤ ਮੋਰਚੇ ਨੇ ਵੀ ਜਾਣਾ ਆ। ਜਿਹੜੇ ਮੋਦੀ ਸਰਕਾਰ ਨੇ, ਦੇਖੋ, ਚਾਰ ਮੀਟਿੰਗਾਂ ਜਿਹੜੀਆਂ ਪੰਜਾਬ ਦੇ ਕਿਸਾਨਾਂ ਨਾਲ ਜਥੇਬੰਦੀਆਂ ਨੇ ਕੀਤੀਆਂ ਆ ਕੇ, ਕੁਝ ਕੋਈ ਹੱਲ ਨਹੀਂ ਨਿਕਲਿਆ। ਇਹ ਸਾਰੀ ਮੋਦੀ ਸਰਕਾਰ ਦੀ ਚਾਲ ਆ। ਇਹਦੇ 'ਚ ਭਗਵੰਤ ਮਾਨ ਵੀ ਰਲਿਆ ਆ, ਜਿਹੜਾ ਧੱਕ ਕੇ ਦਿੱਲੀ ਭੇਜ ਦਿੰਦਾ ਆ। ਇਹਨੇ ਭਗਵੰਤ ਮਾਨ ਨੇ ਆਪ ਮੰਨਿਆ ਸੀ ਵੀ ਮੇਰੀ ਸਰਕਾਰ ਬਣਾਓ, ਜਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ, ਮੈਂ 23 ਫਸਲਾਂ ਤੇ ਐਮਐਸਪੀ ਦਿਆਂਗਾ। ਜਾਂ ਸਾਡੀ ਉਹ ਜਿਹੜੀ ਬੀਬੀ ਗਗਨ ਆ, ਜਿਹੜੀ ਅੰਮ੍ਰਿਤਸਰ ਤੋਂ ਬਣੀ ਆ ਐਮਐਲਏ, ਉਹਨੇ ਕਿਹਾ ਮੈਂ ਚੁਟਕੀ ਦੇ ਨਾਲ ਇਹਨੂੰ ਹੱਲ ਕਰਾਂਗਾ, ਤੁਹਾਡਾ ਐਮਐਸਪੀ ਦਿਆਂਗੇ। ਹੁਣ ਪੰਜਾਬ ਸਰਕਾਰ ਕਿਉਂ ਭੱਜ ਰਹੀ ਆ? ਪੰਜਾਬ ਸਰਕਾਰ ਸਾਨੂੰ ਐਮਐਸਪੀ ਦੇਵੇ ਜਾਂ ਸਾਨੂੰ ਦਿੱਲੀ ਵਾਲੇ ਤੇ ਬਹੁਤ ਜ਼ਿਆਦਾ ਖਰਾਬ ਕਰ ਰਹੇ ਆ, ਸਾਡੇ ਕਾਲੇ ਕਾਨੂੰਨ ਨੇ, ਉਹਨਾਂ ਨੂੰ ਰੱਦ ਕਰਨਾ ਜਾਂ ਜਿਹੜਾ ਕਿਸਾਨਾਂ ਦਾ, ਮਜ਼ਦੂਰਾਂ ਦਾ ਸਾਰਾ ਕਰਜ਼ਾ ਮਾਫ ਕਰਨਾ। ਇਸ ਕਰਕੇ ਸਾਡੀ ਪੂਰੀ ਜ਼ੋਰ ਮੰਗ ਆ ਵੀ ਜਿਹੜੇ ਜਿੰਨੇ ਚਿਰ ਸਾਡਾ ਇੱਥੇ ਜਿਹੜਾ ਧਰਨਾ ਚੱਲਦਾ ਰਹੇ, ਸਾਰੇ ਕਿਸਾਨ ਵੱਧ ਤੋਂ ਵੱਧ ਢਿਲਵਾਂ ਜ਼ਿਲ੍ਹਾ ਕਪੂਰਥਲਾ 'ਚ ਪਹੁੰਚੋ।
ਸਰਦਾਰ ਜੋਗਾ ਸਿੰਘ, ਪਿੰਡ ਬਰਾਹੀਮਵਾਲ ਤੋਂ ਨਡਾਲਾ ਬਲਾਕ ਪ੍ਰਧਾਨ ਹੋਣ ਨਾਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਜੋ ਵੀ ਆਪਣਾ ਸੰਯੁਕਤ ਮੋਰਚੇ ਦਾ ਕੱਲ੍ਹ ਸਾਨੂੰ ਕਾਲ ਆਈ ਸੀ, ਜੋ ਜਿੰਨੇ ਵੀ ਪੰਜਾਬ ਦੇ ਵਿੱਚ ਹਨ ਟੋਲ ਪਲਾਜ਼ੇ ਬੰਦ ਕਰਾਣੇ ਹਨ, ਕਿਉਂ 3 ਦਿਨ ਤੋਂ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਹੋਰ ਵੀ ਸਾਰੇ ਮੇਰੇ ਵੀਰ ਜਿੰਨੇ ਵੀ ਨੇ, ਵੱਧ ਤੋਂ ਵੱਧ ਅਸੀਂ ਲਗਾਤਾਰ ਆਪਣੀ ਮਿਹਨਤ ਕਰਕੇ ਇਹ ਜਿਹੜੇ ਟੋਲ ਪਲਾਜ਼ੇ ਨੇ ਫ੍ਰੀ ਕਰਾਏ ਜਾਣ ਦੇ। ਗਾਂਹ ਵੀ ਜਿਹੜੀ ਕਾਲ ਆਈ ਦੀ ਸੰਯੁਕਤ ਮੋਰਚੇ ਦੀ, ਉਹਨਾਂ ਨੂੰ ਮੁੱਖ ਰੱਖਦਿਆਂ ਅਸੀਂ ਉਹਨਾਂ ਦੇ ਨਾਲ ਆ 24 ਘੰਟੇ। ਕਿਤੇ ਵੀ ਲੋੜ ਪੈਂਦੀ ਹੈ, ਰਾਤ ਦਿਨ ਅਸੀਂ ਇਹਨਾਂ ਪ੍ਰਧਾਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।